ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਤੋਕੜ ਗੱਭਣ ਮਾਈ ਤੁਹਾਨੂੰ ਦਿਖਾਉਣੀ ਆ, ਚੰਗੇ ਦੁੱਧ ਵਾਲੀ ਤੇ ਚੰਗੇ ਰਿਕਾਰਡ ਵਾਲੀ।
ਇੱਕ ਵੇਖੀ ਇੱਕੋ ਫੋਨ।
ਹੁਣ ਵੀ ਦੁੱਧ ਚੰਗਾ ਤਿਆਰ ਆ ਉਹਦੇ ਕੋਲ। ਤੇ ਆ ਵੀ ਝੋਟੀਆਂ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ।
ਪਹਿਲਣਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਕੀ ਗੱਲ ਨਾਗੇ ਪਾਤੇ ਜੀ ਹੁਣ?
ਨਾ ਕੀ ਪਾਉਣੇ ਜੇ, ਮੇਰਠ ਤੋਂ ਆਏ ਸੀ ਬੰਦੇ, ਉਹਨਾਂ ਨੂੰ ਫਿਰ ਗੱਡੀ ਮੱਝਾਂ ਦੀ ਦਿੱਤੀ ਆ, ਉਹਦੇ ਕਾਰਨ ਕਰਕੇ ਤੁਹਾਨੂੰ ਪਤਾ ਬਾਹਰ ਮਾਲ ਘੱਟ ਆ।
ਅੱਛਾ, ਠੀਕ ਆ।
ਉਹ ਜਿੰਨਾ ਕੁ ਲੈਂਦੇ ਰਹੇ, ਪਹਿਲਾਂ ਉਹਨਾਂ ਲਈਆਂ ਸੀ ਮਈਆਂ, ਵੀਡੀਓ ਤੇ ਲਈਆਂ ਸੀ ਉਦੋਂ ਤਿੰਨ, ਮੁੜ ਕੇ ਉਹ ਆਂਦੇ ਸੀ ਮਈਆਂ ਅੱਠ ਨੌ ਇਕੱਠੀਆਂ ਲੈਣੀਆਂ ਆ।
ਅੱਛਾ ਅੱਛਾ
ਉਹ ਫਿਰ ਅਗਲੀ ਵੀਡੀਓ ਲਈ ਤਿਆਰ ਕੀਤੀ ਆ, ਉਹ ਫਿਰ ਉਹ ਵੀ ਲੈ ਗਏ।
ਅੱਛਾ, ਮਤਲਬ ਕਿ ਦੋ ਵੀਡੀਓ ਦਾ ਮਾਲ ਉਹ ਇਕੱਠਾ ਲੈ ਗਏ ਫਿਰ।
ਫੇਰ ਕਾਰਨ ਕਰਕੇ ਮਾਲ ਉਹ ਲੈ ਗਏ, ਮਾਲ ਉਹਨਾਂ ਨੂੰ ਦੇਤਾ। ਹਾਂਜੀ ਹਾਂਜੀ, ਮੇਰਠ ਤੋਂ ਆਏ ਸੀ।
ਕਿੱਥੋਂ ਆਏ ਸੀ? ਮੇਰਠ ਤੋਂ ਆਏ ਸੀ?
ਹੁਣ ਫਿਰ ਡੇ ਫੋਨ ਕਰਨ, ਮਈਆਂ ਉਹਨਾਂ ਅੱਠ ਨੌ ਫਿਰ ਲੈਣੀਆਂ ਗੱਡੀ।
ਅੱਛਾ,
ਫਿਰ ਉਹਨਾਂ ਨੂੰ ਮੈਂ ਇੱਕ ਅੱਧੀ ਨੂੰ ਵੀਡੀਓ ਪਾ ਲੈਣ ਦੋ, ਫਿਰ ਤੁਹਾਨੂੰ ਦਿੰਦੇ ਆ ਲਿਆ ਕੇ।
ਠੀਕ ਠੀਕ ਹੈ। ਤੇ ਵੀਡੀਓ ਵੇਖ ਕੇ ਆਏ ਸੀ ਉੱਧਰ?
ਹਾਂਜੀ, ਵੀਡੀਓ ਵੇਖ ਕੇ ਆਏ ਵੀਰ ਜੀ, ਤੁਹਾਡੇ ਨਾਲ ਵੀ ਗੱਲ ਹੋਈ ਉਹਨਾਂ ਦੀ, ਤੁਹਾਡੇ ਨਾਲ ਵੀ ਗੱਲ ਹੋਈ।
ਠੀਕ ਹੈ। ਤੇ ਆਹੋ, ਸਾਡੇ ਨਾਲ ਵੀ ਹੋਈ ਸੀ ਗੱਲ, ਸਾਡੇ ਨਾਲ ਗੱਲ ਕਰਕੇ ਹੀ ਆਏ ਸੀ।
ਬਾਕੀ ਇਹ ਕੋਈ ਇਹ ਥੋੜਾ ਵੀ ਝੂਠ ਆ ਵੀ ਕਹਿ ਕੇ ਵੀ ਅਸੀਂ ਘਲਾਤੀਆਂ, ਇਹ ਘਲਾਈਆਂ ਆ।
ਹਾਂਜੀ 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 ਹਾਂਜੀ।
ਹਾਂਜੀ,
ਤੇ ਇੱਥੇ ਤਸੱਲੀ ਕਰਕੇ ਖੜੀਆਂ ਫਿਰ ਉਹਨਾਂ?
ਤਸੱਲੀ ਕਰਕੇ ਵੀਰ ਜੀ, ਸਵੇਰੇ ਵੀ ਉਹਨਾਂ ਚਵਾਈਆਂ, ਸ਼ਾਮਾਂ ਨੂੰ ਵੀ ਚਵਾਈਆਂ, ਸ਼ਾਮਾਂ ਨੂੰ ਗੱਡੀ ਲੱਗੀ
ਬਾਕੀ ਉਹ ਮੇਰਠ ਤੋਂ ਇੰਨੀ ਦੂਰ ਇੱਥੇ ਆ ਸਕਦੇ ਆ ਨਾ, ਉਹਨਾਂ ਨੇ ਵੇਲੋ ਦੋ ਟਾਈਮ ਚੋ ਕੇ ਖੜੀਆਂ ਤੁਹਾਡੇ ਕੋਲੋਂ।
ਆ ਸਕਦੇ ਆਏ। ਹਾਂਜੀ, ਆਪਣੀ ਤਸੱਲੀ ਕਰਕੇ ਉਹਨਾਂ ਖੜੀਆਂ। ਬਹੁਤ ਮਈਆਂ ਜੋ ਵੀਡੀਓ ਤੋਂ ਬੜੇ ਖੁਸ਼ ਹੋ ਜਾਂਦੇ, ਜੋ ਵੀਡੀਓ ਤੋਂ ਸੋ ਹੀ ਨਿਕਲਿਆ ਆ।
ਹਾਂਜੀ ਹਾਂਜੀ।
ਮਈਆਂ ਵੱਡੀਆਂ ਸੀ।
ਬਾਕੀ ਇਹ ਆ ਕਿ ਚਲੋ ਵਪਾਰੀ ਨੂੰ ਵੀ ਦੇਣ ਵਾਲੇ ਨੂੰ ਗੱਲ ਸਹੀ ਦੱਸਣੀ ਚਾਹੀਦੀ ਆ ਤੇ ਖੜਨ ਵਾਲੇ ਨੂੰ ਵੀ ਆਪਣੀ ਤਸੱਲੀ ਕਰਕੇ ਖੜਨੀ ਚਾਹੀਦੀ ਆ।
ਹਾਂਜੀ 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 ਕੁਝ ਉਹਨਾਂ ਸੂਈਆਂ ਖੜੀਆਂ, ਕੁਝ ਗੱਭਣਾਂ ਢੁੱਕੀਆਂ ਮਈਆਂ ਸੀ।
ਠੀਕ ਠੀਕ ਆ। ਚਲੋ ਇਸ ਤਰ੍ਹਾਂ ਹੀ ਕੰਮ ਚਲੋ ਚੱਲਦਾ ਰਵੇ ਤੇ
ਹਾਂਜੀ, ਥਣ ਥੂਣ ਉਹਨਾਂ ਗੱਭਣਾਂ ਦੇ ਥਣ ਸੂਈਆਂ ਦੇ ਚਵਾ ਕੇ ਫਿਰ ਤਸੱਲੀ ਕਰਕੇ ਬੱਚੇ ਲਵਾ ਲਵਾ ਕੇ ਫਿਰ ਲਾਈਆਂ।
ਠੀਕ। ਤਾਈਆਂ ਫਿਰ ਦੋ ਨਾਗੇ ਵਿੱਚ ਪਾਤੇ ਆ, ਹੁਣ ਫੇਰ ਬਾਅਦ ਚੋਂ ਇਕੱਠੀਆਂ ਕਰਕੇ ਦੇਣੀਆਂ ਜੀ ਉਹਨੂੰ।
ਹਾਂਜੀ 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 ਹੁਣ ਫਿਰ ਉਹਨਾਂ ਨੂੰ ਮਈਆਂ ਦੇਣੀਆਂ।
ਠੀਕ ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ। ਤੇ ਸ਼ੁਰੂਆਤ ਫਿਰ ਦੱਸ ਦਈਏ।
ਫੋਨ ਨੰਬਰ ਬੋਲ ਦਈਏ, ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਤੇ ਰੇਟ ਅੱਜ ਵੀ ਨਿੱਕੇ ਨਿੱਕੇ ਕਰਨੇ ਫਿਰ?
ਪਹਿਲਣ ਝੋਟੀ ਸੂਈ ਹੈ ਵੀਰ ਜੀ। ਵੀਰ ਜੀ ਰੇਟ ਨਿੱਕੇ ਨਿੱਕੇ, ਮਈਆਂ ਸੱਜਣਾ ਆ, ਜਿਹੜਾ ਅਸੀਂ ਰੇਟ ਪਾ ਦੇਣਾ ਤੋਕੜਾਂ ਦੇ ਭਾਅ ਦੇਣੀਆਂ ਆ।
ਅੱਛਾ ਅੱਛਾ
ਭਾਣਾ ਮਾਲ ਲਿਆ ਫਿਰ ਤੁਰ ਕੇ ਤੇ ਭਾਣਾ ਦੇ ਛੱਡਣੀਆਂ ਆ, ਭਾਵੇਂ ਕੋਈ ਵਪਾਰੀ ਕਰਕੇ ਵੇਚ ਲੇ।
ਅੱਛਾ। ਅੱਜ ਬਾਜ਼ਾਰ ਜਾਇਜ਼ ਕਰ ਦੇਣਾ, ਡਾਊਨ ਕਰ ਦੇਣਾ ਵਾ।
ਬਾਜ਼ਾਰ ਵੀਰ ਜੀ ਬਹੁਤ ਤਿੱਖਾ ਆ, ਪਰ ਅਸੀਂ ਡਾਊਨ ਕਰ ਦੇਣਾ ਆ।
ਅੱਛਾ, ਅੱਜ ਡਾਊਨ ਕਰ ਦੇਣਾ ਬਾਜ਼ਾਰ।
ਹਾਂਜੀ,
ਤੇ ਬਾਕੀ ਆਹ ਦੇਖ ਸਕਦੇ ਜੇ, ਚੰਗੇ ਪਿੱਠ ਪੁੜੇ ਦੀ ਆ।
ਪਹਿਲਣ ਝੋਟੀ ਹੈ ਵੀਰ ਜੀ, ਕਹਿਣ ਨੂੰ ਭਾਵੇਂ ਉਧਰ ਦੀ ਕਹਿ ਦਈਏ, ਝੋਟੀ ਲਈ ਇੱਧਰੋਂ ਆ, ਇੱਧਰ ਦੀ ਕਹਿਣੀ ਆ।
ਅੱਛਾ ਅੱਛਾ, ਠੀਕ ਆ
ਦੋਵੇਂ ਝੋਟੀਆਂ ਪਹਿਲਣਾਂ ਸੂਈਆਂ ਆ।
ਠੀਕ ਆ।
ਇਹਨੂੰ ਸੂਈ ਦੇ ਵੀਰ ਜੀ ਕੋਈ ਬਾਰਾਂ ਤੇਰਾਂ ਦਿਨ ਲਾਲੇ, ਕੋਈ ਪੰਦਰਾਂ ਲਾਲੇ, ਉਹ ਕੱਟਾ ਜੀ ਮਗਰ ਇਹਦੇ।
ਅੱਛਾ, ਆਹ ਵਾਲਾ ਕੱਟਾ ਜੇ।
ਬਾਕੀ ਬੱਚੇ ਸਮਝੋ ਵੀ ਜਿਹੜਾ ਬੈਠਾ ਜੀ
ਬਾਕੀ ਇੱਕ ਮਾਈ ਤੁਹਾਨੂੰ ਦਿਖਾਉਣੀ ਆ, ਉਹਦੇ ਮਗਰ ਆਹ ਵਾਲਾ ਬੱਚਾ ਆ, ਇਹ ਵੀ ਦੇਖ ਸਕਦੇ ਕਾਫੀ ਖੂਬਸੂਰਤ ਬੱਚਾ ਆ ਜਿਹੜਾ, ਇਹ ਤੁਹਾਨੂੰ ਬਾਅਦ ਚ ਦੱਸਦੇ ਆ।
ਤਾਈ ਸੂਈ ਹੈ ਕੱਟਾ।
ਤੇ ਝੋਟੀ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਦੁੱਧ ਉਹਦੇ ਵੀਰ ਜੀ ਸਾਡੇ ਨੌ ਕਿਲੋ ਵੀ ਕਹਿ ਦਈਏ, ਦਸ ਵੀ ਕਹਿ ਦਈਏ, ਪਰ ਅੱਠ ਕਿਲੋ ਦੀ ਇੱਟ ਵਰਗੀ ਗਾਰੰਟੀ ਦਵਾਂਗੇ।
ਅੱਛਾ ਅੱਛਾ, ਪੱਕਾ ਦੁੱਧ ਜਿਹੜਾ ਅੱਠ ਲੀਟਰ ਹੈ ਇਹਦੇ ਕੋਲ।
ਦੁੱਧ ਵੀਰ ਜੀ ਨੌ ਕਿਲੋ ਆ, ਰਾਤੀ ਝੋਟੀ ਆਈ ਅੱਠ ਕਿਲੋ ਦੀ ਗਾਰੰਟੀ ਦੇਣੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਕਿਉਂਕਿ ਜਿਹਦੇ ਮੁੱਲ ਪਾਉਣਾ ਜਿਹੜਾ ਵੀਰ ਜੀ ਮੁੱਲ ਪਾਉਣਾ ਉਹਦੇ ਤੋਕੜਾਂ ਵਾਲਾ ਮੁੱਲ ਆ, ਤੇ ਅਸੀਂ ਕਾਹਦਾ ਦੁੱਧ ਦਾ ਝੂਠ ਮਾਰੀਏ।
ਅੱਛਾ, ਠੀਕ ਆ।
ਬਾਕੀ ਚਵਾਈ ਇੱਕ ਨੰਬਰ ਹੋਊਗੀ ਝੋਟੀ ਦੀ।
ਬਾਕੀ ਇਹ ਆ ਕਿ ਝੋਟੀ ਸੋਹਣੀ ਪੂਰੀ ਆ ਜਿਹੜੀ।
ਪੰਜਾਹ ਹਜ਼ਾਰ ਦੀ ਵੀਰ ਜੀ ਸਾਡੀ ਉਦਾਂ ਝੋਟੀ ਵਿਕ ਜਾਂਦੀ ਹੈ ਜਿੰਨਾ ਝੋਟੀ ਦਾ ਵਜਨ ਆ।
ਇੱਧਰ ਨੂੰ ਤੋਰ ਦੋ ਵੀਰ ਜੀ, ਲੈ ਜਾ ਵੀਰ ਜੀ ਘੁਮਾ ਕੇ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਵੀ ਚੰਗੀ ਆ, ਛੋਟਾ ਸਿੰਗ ਆ, ਸੋਹਣੀ ਝੋਟੀ ਆ ਜਿਹੜੀ।
ਬਾਕੀ ਝੋਟੀ ਦਾ ਵੀਰ ਜੀ ਰਿਕਾਰਡ ਦਾ
ਬਾਕੀ ਕੰਪੈਕਟ ਹਵਾਨੇ ਦੀ ਆ। ਜਿਹੜੀਆਂ ਦੋ ਝੋਟੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ, ਦੋਵੇਂ ਪਹਿਲਾਂ ਵੀਰ ਜੀ ਨਹੀਂ ਦੱਸਦੇ ਸੂਈਆਂ ਵਾ।
ਹਾਂ ਨਾ
ਬਾਕੀ ਅਗਲੇ ਸੂਏ ਨੂੰ ਚੰਗੀਆਂ ਝੋਟੀਆਂ ਤਿਆਰ ਹੋਣੀਆਂ।
ਵੀਰ ਜੀ, ਏਡੀ ਝੋਟੀ ਕਿੱਥੋਂ ਮਿਲਦੀ ਹੈ, ਵੱਡੀ ਝੋਟੀ ਆ।
ਸਾਰੀਆਂ ਗਰਮੀਆਂ ਦੁੱਧ ਜਿਹੜਾ ਇਹਨਾਂ ਨੇ ਚਵਾਉਣਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਜਿੱਦਾਂ ਦੀ ਝੋਟੀ ਆ, ਭਾਵੇਂ ਇਹਦਾ ਪਚਾਸੀ ਹਜ਼ਾਰ ਕਰੀਏ, ਨੱਬੇ ਹਜ਼ਾਰ ਕਰੀਏ, ਜਿੰਨੀ ਸਫਾਈਆਂ ਜਿੱਦਾਂ ਦੀ ਝੋਟੀ ਆ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਵੇਖੋ ਝੋਟੀ, ਮੁੱਲ ਤੇ
ਕਿੰਨੇ ਦੀ ਦੇ ਦਈਏ ਫਿਰ?
ਮੁੱਲ ਤੇ ਵੀਰ ਜੀ ਹਾਂ ਨਾ ਹੀ ਦੇ ਹੀ ਦੇਣੀ ਆ।
ਜੇ ਜੈਸ ਨੂੰ।
ਮੁੱਲ ਕਰਨ ਨੂੰ ਪਚਾਸੀ ਹਜ਼ਾਰ ਦੀ ਝੋਟੀ ਵਿਕਦੀ, ਝੋਟੀ ਅੱਸੀ ਦੀ ਵਿਕਦੀ ਆ।
ਠੀਕ ਆ।
ਮੁੱਲ ਇਹਦਾ ਪਝੱਤਰ ਹਜ਼ਾਰ।
ਅੱਛਾ, ਉਹ ਚੋਂ ਵੀ ਕਰ ਦੇਣਾ ਮਾਨ।
ਹਾਂਜੀ ਕਰ ਦਾਂਗੇ।
ਕਿੰਨਾ?
ਹਾਂ ਨਾ ਵੀਰ ਜੀ ਸੱਤਰ ਹਜ਼ਾਰ ਦੀ ਝੋਟੀ ਦੇਣੀ ਆ, ਝੋਟੀ ਦੇਣੀ ਤੋਕੜਾਂ ਦੇ ਭਾਅ ਇੰਨੇ ਦੀ ਤੋਕੜ ਝੋਟੀ ਮਿਲਦੀ ਆ ਇਹੋ ਜਿਹੀ ਸ਼ਕੀਨ।
ਸੱਤਰ ਹਜ਼ਾਰ ਦੀ ਝੋਟੀ ਦੇ ਦੇਣੀ। ਅੱਛਾ, ਠੀਕ ਆ।
ਹਾਂਜੀ
ਸੱਤਰ ਹਜ਼ਾਰ ਦੀ ਝੋਟੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ।
ਬਾਕੀ ਕੋਈ ਚੋਗ ਹੈ ਤਸੱਲੀ ਕਰਕੇ ਖੜੇ ਝੋਟੀ ਥੱਲੇ ਜਿਹੜਾ ਪਹਿਲੂ ਛੱਡ ਕੇ ਨਾ ਜਾਊਗਾ ਜਿੱਦਾਂ ਜਵਾਬ ਸਮਾ ਝੋਟੀ।
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਝੋਟੀ, ਚੰਗਾ ਕੱਦ ਕਾਠ ਇਹਦਾ ਵੀ,
ਇਹ ਵੀ ਪਹਿਲਣ ਝੋਟੀ ਸੂਈ ਹੈ ਵੀਰ ਜੀ, ਦੰਦਾਂ ਜਿਹਾ ਵੀ ਉਹ ਵੀ ਦੰਦਾਂ 'ਚ, ਇਹ ਵੀ ਦੰਦਾਂ 'ਚ ਝੋਟੀ।
ਤੇ ਇਹਦੇ ਵੀ ਥਣ ਪਿੱਛੋਂ ਦੇਖ ਸਕਦੇ ਜੇ।
ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ, ਮਗਰ ਇਹਦਾ ਕੱਟਾ ਜੇ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ,
ਇਹਦੇ ਕੋਲ ਦੁੱਧ ਵੀਰ ਜੀ ਅੱਠ ਕਿਲੋ ਹੋਊਗਾ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਦਸ ਕਿਲੋ ਜੋ ਰਾਤੀ ਜਿਹੜੇ ਮਾਲ ਆਇਆ ਲੋਕਾਂ ਦੇ ਤੂੜੀ ਤਾੜੀ ਪੱਠੇ ਨਹੀਂ ਚਲੋ ਸਾਡੇ ਕੋਲ ਹੁਣ ਹਰਿਆ ਹਰਿਆ ਹੈਗਾ ਆ।
ਠੀਕ ਆ।
ਬਾਕੀ ਝੋਟੀ ਕੋ ਵੰਡ ਬਣਿਆ ਵਾ ਪਾਣੀ ਦੇਣਾ ਦਸ ਦਸ ਕਿਲੋ ਦੁੱਧ ਝੋਟੀ ਰਮਾਨਾ ਦੁੱਧ ਦੇਣਗੀਆਂ।
ਇਹ ਆ ਕਿ ਚਲੋ ਪਹਿਲੇ ਸੂਏ ਦਸ ਦਸ ਲੀਟਰ ਦੁੱਧ ਦੇ ਚਵਾਈ ਜਾਣ ਤੇ ਬੜਾ ਵਾ ਦੁੱਧ ਹਨਾ।
ਹਾਂਜੀ ਗਰਮੀ 'ਚ ਵੀਰ ਜੀ ਦਸ ਕਿਲੋ ਬਹੁਤ ਦੁੱਧ ਆ।
ਤੇ ਬਾਕੀ ਇਹ ਵੀ ਛੋਟੇ ਸਿੰਗ ਦੀ ਆ। ਤੋਰੋ ਹਾਂ ਵੀਰ ਜੀ, ਸੋਹਣੀ ਝੋਟੀ ਆ ਜਿਹੜੀ ਇਹ ਵੀ, ਕੱਦ ਕਾਠ ਵੀ ਚੰਗਾ ਵਾ।
ਸ਼ਕੀਨ ਝੋਟੀ ਆ ਸ਼ਕੀਨ।
ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ,
ਬਾਕੀ ਪਸਮਿਆਂ ਰਾਣਾ ਲੰਮਾ ਥਣ ਕਰਦੀ ਹੈ ਝੋਟੀ, ਵੇਖੋ ਥਣ ਕਿੱਦਾਂ ਲੱਗਾ ਝੋਟੀ ਨੂੰ।
ਬਾਕੀ ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਸਮਝ ਆ। ਆਹ ਦੇਖ ਸਕਦੇ ਜੀ। ਬਾਕੀ ਬਿਲਕੁਲ ਕੰਪੈਕਟ ਹਵਾਨੇ ਦੀਆਂ ਵਾ ਜਿਹੜੀਆਂ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ।
ਤੇ ਇਹਦਾ ਵੀ ਮੁੱਲ ਵੀਰ ਜੀ ਫਿਰ ਜਾਇਜ਼ ਜਿਹਾ ਹੀ ਕਰੀਏ।
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ ਆ, ਮੁੱਲ ਕਰ ਲਓ ਇਹਦਾ ਅੱਸੀ ਪਝੱਤਰ ਜਿੰਨਾ ਮਰਜ਼ੀ ਕਰੀਏ, ਇਹ ਤਾਂ ਸੱਤਰ ਹਜ਼ਾਰ।
ਹਾਂਜੀ। ਅੱਛਾ, ਵਿੱਚੋਂ ਛੋਟ ਛਾਟ ਕਰ ਦੇਣੀ ਆ।
ਹਾਂਜੀ, ਛੋਟ ਕਰਾਂਗੇ ਵੀਰ ਜੀ, ਦੋ ਹਜ਼ਾਰ ਛੱਡ ਦਾਂਗੇ ਦਾ, ਅਠਾਹਠ ਹਜ਼ਾਰ ਦੀ ਝੋਟੀ ਦੇਵਾਂਗੇ, ਅਠਾਹਠ ਹਜ਼ਾਰ ਦੀ ਝੋਟੀ ਦੇਵਾਂਗੇ।
ਠੀਕ ਆ। ਅੱਛਾ, ਇਹ ਅਠਾਹਠ ਹਜ਼ਾਰ ਦੀ ਦੇ ਦੋਗੇ। ਠੀਕ ਆ। ਤੇ ਹੁਣ ਇਹ ਤੋਕੜ ਗੱਭਣ ਵੀ ਆ ਇੱਕ?
ਹਾਂਜੀ, ਇਹਨੂੰ ਵੀਰ ਜੀ ਸੱਤਵਾਂ ਮਹੀਨਾ ਲੱਗਾ ਜੇ, ਕੱਲ੍ਹ ਅਸੀਂ ਲਈ ਚੈੱਕ ਕਰਾ ਕੇ ਰਾਤੀ ਲਈ ਆ, ਸੱਤ ਕਿਲੋ ਦੁੱਧ ਆ।
ਅੱਛਾ।
ਬਾਕੀ ਝੋਟੀ ਮੈਂ ਇੱਥੋਂ ਆਪਣੇ ਲਾਗੋਂ ਲਈ ਸੀ, ਉਹ ਬੰਦੇ ਉਧਰੋਂ ਰਾਜਸਥਾਨ ਝੋਟੀ ਲਿਆਏ ਸੀ, ਚੌਦਾਂ ਪੰਦਰਾਂ ਕਿਲੋ ਸੱਜੇ ਦਾ ਰਿਕਾਰਡ ਸੀ।
ਅੱਛਾ। ਅੱਛਾ। ਅੱਛਾ।
ਲਾਗੇ ਮੈਂ ਆਪਣੇ ਦਿੱਤੀ, ਉਹ ਬੰਦੇ ਦੇ ਨਾ ਆਪ ਨੌਕਰੀ ਕਰਦੇ ਆ, ਉਹਨਾਂ ਦੇ ਬੰਦੇ ਭੱਜ ਗਏ ਆ, ਉਹਨਾਂ ਬੰਦੇ ਭੱਜਣ ਦੇ ਕਾਰਨ ਕਰਕੇ ਦਿੱਤੀ ਆ।
ਠੀਕ ਆ।
ਬਾਕੀ ਸੱਤਵਾਂ ਮਹੀਨਾ ਲੱਗਾ, ਨਵੰਬਰ ਮਹੀਨੇ ਦੀ ਬਣੀ ਜੇ।
ਮਤਲਬ ਛੇ ਮਹੀਨੇ ਦੀ ਗੱਭਣ ਹੈ, ਸੱਤ ਕਿੱਲੋ ਦੁੱਧ ਆ, ਸੱਤਵਾਂ ਮਹੀਨਾ ਜਾਣਦੇ ਆ ਜਿਹੜਾ।
ਹਾਂਜੀ, ਸੱਤਵਾਂ ਮਹੀਨਾ ਸ਼ੁਰੂ ਆ। ਹਾਂਜੀ, ਤੇ ਸੱਤ ਕਿਲੋ ਦੁੱਧ ਆ, ਤੇ ਬਾਕੀ ਠੰਡੀ ਨਹੀਂ ਨਾ, ਮਾਸਾ ਮਾਸਾ ਪੈਂਦਾ ਵੈਲ ਥੱਲੇ।
ਠੀਕ ਆ। ਠੀਕ ਆ। ਕੱਦ ਕਾਠ ਇਹਦਾ ਵੀ ਚੰਗਾ ਵਾ।
ਤੇ ਬਾਕੀ ਸੱਜਰਾਂ ਵਾਂਗੂ ਵੀਰ ਜੀ ਲੇਵਾ ਹੋਣੀ ਝੋਟੀ, ਵੇਖ ਲਓ ਕਿਉਂ ਮਹੀਂ ਦਾ, ਤੇ ਸੱਜਰ ਥੱਲੇ ਕਿੱਥੇ ਗਈ ਹੋਊਗੀ।
ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਹਵਾਨਾ ਆਪਾਂ ਹੁਣ ਤੋਂ ਹੀ ਦੇਖ ਸਕਦੇ ਚੰਗਾ ਇਹਦਾ। ਹਾਂ, ਦੇਖ ਸਕਦੇ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਵਾ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਆ?
ਮੁੱਲ ਤੇ ਵੀਰ ਜੀ ਝੋਟੀ ਜਿੰਨਾ ਢੁੱਕੂਗੀ ਨਾ, ਪੰਜਾਸੀ ਨੱਬੇ ਹਜ਼ਾਰ ਦੀ ਝੋਟੀ ਵੇਚਦੀ ਆ ਇਹ।
ਹਾਂਜੀ। ਹਾਂਜੀ।
ਅਸੀਂ ਚਲੋ ਤਾਂ ਬੜੀ ਮਹਿੰਗੀ ਦਿੱਤੀ, ਲਈ ਵੀ ਮਹਿੰਗੀ ਦਿੱਤੀ, ਮਹਿੰਗੀ ਲਈ ਮੈਂ ਇੱਥੋਂ ਆਪਣੇ ਲਾਗੋਂ ਉਹਨਾਂ ਉੱਧਰੋਂ ਝੋਟੀ ਲਿਆਂਦੀ ਸੀ ਪਹਿਲਾਂ, ਦੂਜੇ ਸੂਏ ਸੀ ਸੂਈ, ਹੁਣ ਤੀਜੇ ਸੂਣਾ ਗਾਂ ਨੇ।
ਠੀਕ ਆ।
ਦੁੱਧ ਚੌਦਾਂ ਪੰਦਰਾਂ ਕਿਲੋ ਦਿੰਦੀ ਆ, ਜੇ ਚਵਾ ਇਦਾਂ ਦਾ ਹੋਊਗਾ ਜਿਹਨੂੰ ਨਹੀਂ ਯਾਦ ਉਹ ਵੀ ਸਿੱਖ ਲੂਗਾ, ਐਡੀ ਪੋਲੀ ਤੇ ਮੋਟੀ ਧਾਰ ਆ।
ਠੀਕ ਆ। ਠੀਕ ਆ।
ਇਹਦਾ ਮੁੱਲ ਵੀਰ ਜੀ ਹੁਣ ਸੱਠ ਹਜ਼ਾਰ।
ਸੱਠ ਹਜ਼ਾਰ ਆ।
ਹਾਂਜੀ,
ਕਰਨਾ ਵੀ ਚਲੋ ਲੱਲੀ ਭਾਜੀ ਮਾਨਤਾਨ ਕਿੰਨਾ ਕਰ ਦੋਗੇ?
ਕਰਾਂਗੇ ਜੀ, ਕਰਾਂਗੇ ਜੀ।
ਜਿੰਨਾ ਦਾ ਲੀਗੋ ਬਾਰੇ ਕਰ ਦਿੰਦੇ ਆ,
ਕਰ ਦੋ ਲੱਲੀ ਭਾਈ ਬੜੇ ਦਿਨਾਂ ਬਾਅਦ।
ਤਿੰਨ ਹੀ ਛੱਡ ਦਾਂਗੇ ਜੀ।
ਤੇ ਨਹੀਂ ਛੱਡਣਾ ਜੇ?
ਹਾਂਜੀ,
ਚਲੋ ਦੋ ਹੋਰ ਛੱਡ ਦਿਓ ਫਿਰ,
ਦੇ ਦਾਂਗੇ
ਠੀਕ ਹੈ ਜੀ,
ਪੂਰੇ ਪਚਵੰਜਾ ਦੀ ਜਾਣ ਦੋ ਫਿਰ।
ਪਚਵੰਜਾ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ।
ਬਾਕੀ ਇਹ ਝੋਟੀ ਬਹੁਤ ਚੰਗੀ ਹੈ।
ਠੀਕ ਹੈ। ਬਾਕੀ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ। ਤੇ ਹੁਣ ਇੱਕ ਆ ਤਾਜੀ ਸੂਈ ਆ ਜਿਹੜੀ, ਇਹਦੇ ਮਗਰ ਬੂਰਾ ਕੱਟਾ ਆ ਜਿਹੜਾ ਜਿਹੜਾ ਤੁਹਾਨੂੰ ਦਿਖਾਇਆ।
ਹਾਂਜੀ, ਬੂਰਾ ਜਿਹਾ ਤਾਂ ਮਗਰ ਕਟਾ। ਇਹਦੇ ਕੋਲ ਵੀਰ ਜੀ ਕੋਈ ਬੋਲਾ ਲਾ ਲੇ, ਨੌ ਕਿਲੋ ਅੱਠ ਕਿਲੋ ਸਟਾਰਟਿੰਗ ਆ।
ਠੀਕ ਆ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ, ਉਹਦੇ ਵੀਰ ਜੀ ਦਸਾਂ ਤੋਂ ਬਾਹਰ ਇਹ ਵੀ ਚਵਾਊਗੀ,
ਦਸ ਕੁ ਦੇ ਲਾਗੇ ਜਿਹੜਾ ਇਹ ਵੀ ਚਵਾਈ ਜਾਊਗੀ।
ਬਾਹਰ ਵੀ ਚਵਾ ਸਕਦੀ ਆ, ਚੰਗੀ ਮਹੀਂ ਵੱਡੀ। ਕਹਿ ਹੁਣੇ ਆਈ ਆ ਵੀ ਲੈ ਇੱਥੋਂ ਗੋਹਾ ਨਾ ਕਰ ਦਿੰਦਾ।
ਬਾਕੀ ਥੱਲਿਆਂ ਦੇਖ ਸਕਦੇ ਜੇ, ਇਹ ਵੀ ਕਾਫੀ ਸਫਾਈ ਜਿਹਾ ਜਿੰਨੀ ਵੀ ਆ ਥੱਲੇ ਲੋਹੀ ਮੱਝ ਆ। ਇੱਕ ਵਾਰੀ ਵੀਰ ਜੀ ਚਿਹਰਾ ਕਰਿਓ ਇਹਦਾ ਇੱਧਰ ਨੂੰ।
ਕੋਈ ਨੀਲੀ ਰਾਵੀ ਆਉਂਦੀ ਹੈ।
ਤੇ ਕੱਟਾ ਇਹਦਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਆਹ ਵਾਲਾ ਕੱਟਾ ਜਿਹੜਾ ਇਹਦੇ ਮਗਰ ਕਾਫੀ ਖੂਬਸੂਰਤ ਕੱਟਾ ਆ। ਤੇ ਕਿੰਨਾ ਵੀਰ ਜੀ ਫਿਰ ਆ ਮੱਝ ਦਾ ਰੱਖਣਾ ਮੁੱਲ?
ਮੁੱਲ ਤੇ ਵੀਰ ਜੀ ਦਾ ਭਾਵੇਂ ਜਿੰਨਾ ਮਰਜ਼ੀ ਕਰੀਏ, ਮੁੱਲ ਤੇ ਇਹਦਾ ਵੀਰ ਜੀ ਪੈਂਹਠ ਹਜ਼ਾਰ ਆ।
ਹਾਂਜੀ। ਅੱਛਾ, ਇਹ ਕਿੰਨੇ ਦੀ ਦੇ ਦਈਏ ਜੱਸ ਨੂੰ?
ਹਾਂਜੀ, ਬਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ ਇਹ ਵੀ ਦੇ ਦੋਗੇ ਸੱਜਰ ਸੂਈ ਝੋਟੀ।
ਹਾਂਜੀ,
ਠੀਕ ਆ। ਤੇ ਬਾਕੀ ਮੌਕੇ ਤੇ ਛੋਟ ਛਾਟ ਥੋੜੀ ਬਹੁਤੀ ਹੋਰ ਕਰ।
ਕੋਈ ਨਹੀਂ ਕਰ ਦਾਂਗੇ। ਬਾਕੀ ਝੋਟੀ ਬਹੁਤ ਚੰਗੀ ਹੈ ਵੀ, ਥੱਲਿਓਂ ਵੇਖੋ ਕਿੱਦਾਂ ਲੇਵਾ ਸਾਫ਼ ਆ।
ਹਾਂ, ਦੇਖ ਸਕਦੇ। ਠੀਕ ਆ। ਤੇ ਗਾਵਾਂ ਆ ਜਰਸੀ।
ਇਹ ਵੀਰ ਜੀ ਵੇਖੀ ਜੀ, ਇਹ ਬੰਦੇ ਸੱਜਣ ਹੀ ਅੱਗੇ ਮਾਲ ਲੈਂਦੇ ਸੀ, ਉਹਨੇ ਵੀਰ ਨੇ ਫੋਨ ਕੀਤਾ ਤਾਂ ਹੁਣੇ ਲੈ ਲਈ ਆ।
ਅੱਛਾ ਅੱਛਾ, ਇਹ ਜਰਸੀ ਗਾਂ ਜਿਹੜੀ ਵੇਗੀ ਆ, ਇਹ ਵੀ ਪੰਜਾਬ ਵਾਲੀ ਸੋਹਣੀ ਜਰਸੀ ਆ।
ਇਹ ਵੀਰ ਜੀ ਵੀਹ ਕਿਲੋ ਪਹਿਲਾਂ ਨੇ ਦੁੱਧ ਚਵਾਇਆ।
ਅੱਛਾ, ਇਹਨਾਂ ਵੀ ਇੱਕ ਵਾਰੀ ਥੋੜੇ ਕੁ ਤੋਰ ਕੇ ਵਿਖਾ ਦਈਏ।
ਹਾਂਜੀ, ਸਾਹ ਵਾਲੇ ਬੰਦਿਆਂ ਨੂੰ ਵੀਹ। ਚਲੋ ਕੋਈ ਨਹੀਂ, ਖਾ
ਆਹ ਦੇਖ ਸਕਦੇ ਜੀ, ਪੰਜਾਬ ਵਾਲੀ ਜਰਸੀ ਆ ਇਹ ਵੀ। ਇਹ ਵੇਗੀ ਆ ਹੁਣ, ਅਸੀਂ ਕਿਹਾ ਚਲੋ ਉਸ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ।
ਇੱਥੋਂ ਖਾ ਲੇਵਾ।
ਚਲੋ ਲੈ ਜਾਓ। ਬਾਕੀ ਥਣ ਵੀ ਬੜਾ ਲਾਜਵਾਬ ਹੈ।
ਬਾਕੀ ਠੰਡੀ ਬੜੀ ਆ। ਇਹਨੇ ਵੀਹ ਕਿਲੋ ਵੀਰ ਜੀ ਦੁੱਧ ਚਵਾਇਆ ਪਹਿਲਾਂ ਨੇ, ਅਜੇ ਇਹਨੇ ਦਿਨ ਪੰਜ ਪਏ ਨੇ।
ਠੀਕ ਆ। ਤੇ ਹੁਣ ਆਹ ਜਰਸੀ ਤੇ ਚਲੋ ਗੱਭਣ ਆ, ਤੇ ਆਹ ਸੂਈ ਸਵਾਈ ਇੱਕ ਗਾਂ ਆ ਜਿਹੜੀ।
ਇਹ ਵੀਰ ਜੀ ਸੂਈ ਨੂੰ ਵੀਹ ਕੁ ਦਿਨ ਹੋ ਗਏ, ਬੱਚਾ ਮਰ ਗਿਆ ਤੁਹਾਡੇ ਘਰੇ, ਬੱਚਾ ਮਰ ਗਿਆ ਆ ਵੀਰ ਜੀ।
ਅੱਛਾ, ਬੱਚਾ ਮਰ ਗਿਆ ਵਾ। ਠੀਕ ਆ।
ਕੋਈ ਨਹੀਂ ਝੂਠ ਵਾਲੀ ਗੱਲ, ਤੁਹਾਨੂੰ ਵੀ ਪਤਾ ਬੱਚਾ ਸਾਡੇ ਘਰੇ ਮਰਿਆ।
ਆਹ ਨਾਲੇ ਇਹਦੀ ਤੇ ਵੀਡੀਓ ਵੀ ਪਈ ਆ ਪਹਿਲਾਂ ਵੀ।
ਹਾਂਜੀ, ਇਹਦੇ ਅਗਲੇ ਥਣ 'ਚ ਨਾ ਥਣਾਂ 'ਚ ਧਾਰਾਂ ਘੱਟ ਆ, ਬਾਕੀ ਕੋਈ ਨਾੜ ਕੋਈ ਗਿਲਟੀ ਨਾ ਹੋਊਗੀ।
ਹਾਂਜੀ ਹਾਂਜੀ।
ਬਿਲਕੁਲ ਦੁੱਧ ਹੁੰਦਾ, ਧਾਰਾਂ ਘੱਟ ਆ, ਇਹਨੇ ਵੀਰ ਜੀ ਇਲਾਜ ਹੀ ਨਹੀਂ ਕਰਾਇਆ ਕੋਈ ਨਹੀਂ।
ਠੀਕ ਆ।
ਬਾਕੀ 'ਚ ਕੋਈ ਨਾੜ ਨਹੀਂ, ਕੋਈ ਗਿਲਟੀ ਨਹੀਂ, ਕੋਈ ਇਲਾਜ ਕਰਾਊਗਾ ਥਣ ਚੱਲ ਵੀ ਸਕਦਾ ਪੂਰਾ। ਬਾਕੀ ਚੱਲਣ ਡਿਆ, ਦੁੱਧ ਆਉਣ ਡਿਆ ਬਿਲਕੁਲ ਸਾਫ਼।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਐ ਵਕਤ ਉਹਦਾ ਦਸ ਕਿਲੋ ਖੁੱਲ੍ਹਾ ਡੁੱਲਾ ਹੋਊਗਾ।
ਤੇ ਤੋਰੋ ਹੈ ਕਰ। ਪੱਕਾ ਦੁੱਧ ਹੈਗਾ ਦਸ ਲੀਟਰ।
ਚੋ ਕੇ ਖੜੇ ਤਾਂ ਪਹਾੜੇ ਤੇ ਮਿਲਦੀ ਹੈ।
ਠੀਕ ਆ। ਬੱਚਾ ਇਹਦਾ ਜਿਹੜਾ ਮਰ ਗਿਆ ਵਾ।
ਲੈ ਆ।
ਲੈ ਜਾਓ ਵੀਰ ਜੀ। ਤੇ ਅਗਲੇ ਥਣ 'ਚ ਧਾਰਾਂ ਕਹਿੰਦੇ ਕਿ ਘੱਟ ਆ। ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ?
ਚਲੋ ਵੀਰ ਜੀ, ਇਹ ਤਾਂ ਤੁਸੀਂ ਮਹਿੰਗੀ ਲਈ ਬੱਚੇ ਦਾ ਕਰਕੇ, ਵਾਧੇ ਘਾਟੇ ਨਾਲ ਹੀ ਆ।
ਹਾਂਜੀ।
ਇਹ ਹੁਣ ਮੁੱਲ ਦੀ ਤਾਂ ਪੰਜੀ ਕਰੀਏ, ਬਾਈ ਕਰੀਏ, ਵੀਹ ਹਜ਼ਾਰ ਦੀ ਦੇਵਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ, ਚਵਾ ਕੇ ਦੋਗੇ।
ਦਸ ਕਿਲੋ ਦੁੱਧ ਚੋ ਕੇ ਖੜੇ ਕੋਈ। ਹਾਂਜੀ,
ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ
ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨ।
ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ।
ਆਹ ਪਸ਼ੂ ਜਿਹੜੇ ਸਾਰੇ ਵਿਕਾਊ ਕੀਤੇ ਵੀਰ ਜੀ ਹੁਣਾਂ ਨੇ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਆਪ ਵੇਖ ਚਾਖ ਕੇ ਖੜੇ, ਨਾ ਸਾਡੇ ਤੇ ਰਵੇ ਨਾ ਭਾਈ ਹੁਣਾਂ ਤੇ ਰਵੇ। ਆਪਣੀ ਸਮਝਣਾ, ਆਪਣਾ ਵੇਖ ਚਾਖ ਕੇ ਖੜੋ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਨਹੀਂ ਕੋਈ ਆ ਸਕਦਾ ਵੀਡੀਓ ਕਾਲ ਤੇ ਚਵਾਈ ਕਰ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।